ਖਬਰ ਹੈ Barnala ਤੋਂ, ਜਿੱਥੋਂ ਦੇ ਪਿੰਡ Kaleke ਵਿਖੇ ਸਮਾਜ ਸੇਵੀ ਸੰਸਥਾ ਨਾਲ ਮਿਲ ਕੇ ਪ੍ਰਧਾਨ ਮੱਖਣ ਖਾਨ ਨੇ ਜ਼ਰੂਰਤਮੰਦਾਂ ਲਈ ਲੰਗਰ ਦਾ ਪ੍ਰਬੰਧ ਕੀਤਾ ਅਤੇ ਰਸਤੇ 'ਚ ਆ ਜਾ ਰਹੇ ਜ਼ਰੂਰਤਮੰਦ ਲੋਕਾਂ ਲਈ ਅਤੇ ਪ੍ਰਵਾਸੀਆਂ ਨੂੰ ਲੰਗਰ ਅਤੇ ਕੱਪੜਿਆਂ ਦਾ ਵੀ ਪ੍ਰਬੰਧ ਕੀਤਾ। ਇਸ ਮੌਕੇ ਸਾਡੇ ਚੈਨਲ ਦੀ ਟੀਮ ਦੇ ਨਾਲ ਗੱਲਬਾਤ ਕਰਦਿਆਂ ਸੰਸਥਾ ਦੇ ਆਗੂਆਂ ਨੇ ਸਾਰੀ ਜਾਣਕਾਰੀ ਦਿੱਤੀ।
ਵੀ ਕਈ ਵੀਰ ਸਾਨੂੰ ਕਹਿੰਦੇ ਨੇ ਵੀ ਤੁਸੀਂ ਦੋ ਪ੍ਰਸਾਦੇ ਛਕਾ ਕੇ ਡਰਾਈਵਰ ਨਾਲ ਫੋਟੋ ਖਿਚਾ ਕੇ ਪਾ ਦਿੰਦੇ ਹੋ ਜਾਂ ਉਹਨਾਂ ਦੀ ਵੀਡੀਓ ਪਾ ਦਿੰਦੇ ਹੋ। ਇਹਦਾ ਮਤਲਬ ਇਹ ਨਹੀਂ ਅਸੀਂ ਮਜ਼ਾਕ ਉਡਾਉਂਦੇ ਹਾਂ। ਅਸੀਂ ਇਹ ਫੋਟੋ ਤਾਂ ਖਿੱਚਦੇ ਹਾਂ ਵੀ ਸਾਡੇ ਲੰਗਰ ਨਾਲੋਂ ਲੰਗਰ ਦੇਖ ਕੇ ਹੋਰ ਵੀ ਵੀਰ ਜਾਗਰੂਕ ਹੋਣ। ਜੋਧਾ ਸਿੰਘ ਜੀ ਤੇ ਲਾਭ ਸਿੰਘ ਜੀ ਤੇ ਸਾਡੇ ਮਾਸਟਰ ਜੀ, ਹੋਰ ਜਿੰਨੇ ਵੀ ਅਸੀਂ ਕਲੱਬ ਦੇ ਮੈਂਬਰ ਸਾਹਿਬ, ਤੇ ਇੱਕ ਸਾਡੇ ਕੋਲੇ ਮਾਸਕ ਵੀ ਬਣਾਏ ਹੋਏ ਨੇ, ਜੇ ਕਿਸੇ ਮੇਰੇ ਵੀਰ ਨੂੰ ਜੋ ਟਰੱਕਾਂ ਨੂੰ ਜਾਂ ਜ਼ਰੂਰਤ ਪੈਂਦੀ ਹੈ ਜਾਂ ਅਸੀਂ ਲੰਘਦੇ ਟੱਪਦੇ ਨੂੰ ਮਾਸਕ ਵੀ ਦਿੰਦੇ ਹਾਂ। ਬਾਕੀ ਸਾਡੇ ਕੋਲੇ ਆਪਦੀਆਂ ਸਹੂਲਤਾਂ ਸਾਰੀਆਂ ਨੇ। ਅਸੀਂ ਪ੍ਰਸਾਦਾ ਪਾਣੀ ਪੂਰੇ ਜਿੰਨਾ ਕੁ ਸਰਕਾਰਾਂ ਦੇ ਦਿੱਤੇ ਹੋਏ ਸਾਰੇ ਉੱਤੇ ਚੱਲਦੇ ਆਂਗੇ, ਇਹੋ ਜਿਹੀ ਗੱਲ ਨਹੀਂ। ਅਸੀਂ ਇਹ ਨਹੀਂ ਪਈ, ਅਸੀਂ ਲੋਕਾਂ ਨੂੰ ਜਾਗਰੂਕ ਕਰਨਾ ਵੀ ਸਾਨੂੰ ਦੇਖ ਕੇ ਕੋਈ ਮੇਰਾ ਵੀਰ ਭਾਈ ਹੋਰ ਵੀ ਰੋਡ ਦੇ ਉੱਤੇ ਲੰਗਰ ਲਾ ਲੇ, ਕਿਉਂਕਿ ਜਿਵੇਂ ਹੁਣ ਨਾਸਿਕ ਦੇ ਵਿੱਚੋਂ ਜਾਂ ਐਮਪੀ ਦੇ ਵਿੱਚੋਂ ਮੇਰੇ ਟਰੱਕਾਂ ਵਾਲੇ ਵੀਰ ਜਾਂ ਕੰਬਾਈਨਾਂ ਵਾਲੇ ਆਉਂਦੇ, ਸਾਰੇ ਲੰਘਦੇ ਟੱਪਦੇ ਪ੍ਰਸਾਦਾ ਛਕਦੇ ਆ। ਦੇਖੋ ਜੀ, ਇਹ ਕਹਿੰਦਾ ਮੇਰੇ ਕੱਪੜੇ ਬਾਹਲੇ ਟਾਈਮ ਦੇ ਪਾਏ ਹੋਏ ਨੇ। ਇੱਧਰ ਵੱਧ ਬਣਾ ਕੇ ਤੂੰ ਬਣਾ ਕੇ।
ਬਣਾ ਦਿੰਦੇ, ਇੱਧਰ ਰੱਖੀ ਕੈਮਰਾ।
ਕਿੰਨੇ ਪੈਸੇ ਦਈਏ ਤੈਨੂੰ? ਉਹ 'ਚ ਪੈਸੇ ਹੈਗੇ ਤੇਰੇ? ਦੇਖ ਲੈ ਕੈਸ਼।
ਹੁਣ ਐਂ ਕਰ ਯਾਰ, ਹੁਣ ਉੱਥੋਂ ਰੱਸੀ ਲੈ ਕੇ ਆ, ਉਹ ਰੱਸੀ ਤਾਂ ਬੰਨ੍ਹਦੀ ਤੇਰੇ ਕੋਲ।
ਸਾਡਾ ਇੱਕ ਟਰੱਕ ਵੀਰ ਆਇਆ ਸੀ, ਅਸੀਂ ਉਹਨੂੰ ਰੋਕਿਆ ਤਾਂ ਸਾਡੇ ਕੋਲੇ ਬਾਈ ਨੇ ਪ੍ਰਸਾਦਾ ਪਾਣੀ ਛਕਿਆ ਤੇ ਉਹਨੇ ਜਿਵੇਂ ਉਹ ਬਾਈ ਜੀ ਬਾਕੀ ਆਪ ਦੱਸਣਗੇ, ਡਰਾਈਵਰ ਵੀਰ ਨੇ ਇਹ ਵੀ ਡਰਾਈਵਰਾਂ ਨੂੰ ਕੀ ਦੱਸ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਲੰਗਰ ਚਲਾ ਰੱਖਿਆ ਜੀ। ਸਭ ਜ- ਜਨਤਾ ਭੁੱਖੀ ਨੰਗੀ ਆਉਂਦੀ ਹੈ ਜੀ, ਉਹ ਸਭ ਲੰਗਰ ਛਕ ਕੇ, ਲੱਸੀ ਦਾ ਵੀ ਲੰਗਰ ਚੱਲ ਰਿਹਾ ਜੀ, ਚਾਹ ਦਾ ਵੀ, ਪ੍ਰਸ਼ਾਦੇ ਦਾ ਲੰਗਰ ਵੀ ਚੱਲ ਰਿਹਾ ਜੀ। ਇਹ Kaleke ਪਿੰਡ ਦੀ ਸ- ਰੋਡ ਦੇ ਉੱਪਰ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਮੱਖਣ ਖਾਂ ਕੋਈ ਲੁਕਿਆ ਛਿਪਿਆ ਨਾਮ ਨਹੀਂ। ਜ਼ਿਲ੍ਹਾ Barnala ਦੇ ਪਿੰਡ ਕਾਲੇ ਕਿਆਂ ਦਾ ਮੱਖਣ ਖਾਂ, ਜੋ ਕਿ ਲੋਕ ਸੇਵਾ ਲਈ ਬਣਿਆ ਹੈ। ਲੋਕ ਸੇਵਾ ਕਲੱਬ ਉਹਨਾਂ ਦਾ ਆਪਣਾ ਇੱਕ ਰਜਿਸਟਰ ਕਲੱਬ ਕਰਵਾਇਆ ਹੋਇਆ ਹੈ, ਜਿਸ ਨਾਲ ਉਹ ਲੋਕਾਂ ਦੀ ਸੇਵਾ ਕਰਦੇ ਹਨ। ਹੁਣ ਉਹਨਾਂ ਨੇ ਜਦੋਂ ਦਾ ਵਾਇਰਸ ਆਇਆ, ਉਦੋਂ ਦੀ ਲੰਗਰ ਰੋਡ ਦੇ ਉੱਪਰ ਲਾ ਕੇ ਬੜੀ ਹੀ ਭਾਵਨਾ ਨਾਲ ਲੋਕਾਂ ਦੀ ਸੇਵਾ ਕੀਤੀ ਹੈ, ਜਿਹਦੀ ਕਿ ਤੁਫੇ ਚੁਫੇਰਿਓਂ ਬਹੁਤ ਹੀ ਸ਼ਲਾਘਾ ਹੋ ਰਹੀ ਹੈ।
Barnala ਤੋਂ ਬਲਵੰਤ ਸਿੱਧੂ ਦੀ ਰਿਪੋਰਟ, S M Z News.